ਅੱਜ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, 1 ਮਾਰਚ ਤੋਂ ਇਹ ਮੁਹਿੰਮ ਜਿਹੜੀ ਸ਼ੁਰੂ ਹੋਈ ਹੈ ਔਰ ਪੰਜਾਬ ਦੇ ਵਿੱਚ ਬਹੁਤ ਸਾਰੇ ਸਮਗਲਰ ਜਿਹੜੇ ਫੜੇ ਗਏ ਆ, ਬਹੁਤ ਸਾਰੇ ਸਮਗਲਰਾਂ ਦਾ ਘਰ-ਬਾਰ ਜਿਹੜਾ, ਜਾਇਦਾਦ ਜਿਹੜੀ ਜ਼ਬਤ ਕੀਤੀ ਗਈ ਹੈ। ਹੁਣ ਅਸੀਂ ਜਿਹੜੇ ਪਿੰਡਾਂ ਦੇ ਵਿੱਚ ਸਾਡੀਆਂ ਡਿਫੈਂਸ ਕਮੇਟੀਆਂ ਬਣੀਆਂ, ਸਾਡੇ ਮਾਨਯੋਗ ਸਰਪੰਚ ਸਾਹਿਬ, ਸਾਡੇ ਨੰਬਰਦਾਰ ਸਾਹਿਬ, ਪਿੰਡਾਂ ਦੇ ਜਿਹੜੇ ਮੋਹਤਬਰ ਸੱਜਣ, ਉਹਨਾਂ ਨੂੰ ਇਸ ਮੁਹਿੰਮ ਦਾ ਹਿੱਸਾ ਬਣਾ ਰਹੇ ਹਾਂ। ਉਹਦੇ ਤਹਿਤ ਅਸੀਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਅੱਜ ਮੁੱਖ ਮੰਤਰੀ ਸਾਹਿਬ ਜਲੰਧਰ ਆਏ, ਕੱਲ੍ਹ ਉਹਨਾਂ ਅੰਮ੍ਰਿਤਸਰ ਜਾਣਾ। ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਾਰੇ ਮੰਤਰੀ ਸਾਹਿਬਾਨ, ਜਿੱਦਾਂ ਅੱਜ ਕਟਾਰੂਚੱਕ ਜੀ, ਭਗਤ ਜੀ ਮੇਰੇ ਨਾਲ ਨੇ, ਸਾਰੇ ਮੰਤਰੀ ਸਾਰੇ ਜ਼ਿਲ੍ਹਿਆਂ 'ਚ ਜਾ ਰਹੇ। ਅਸੀਂ ਓਥ ਜਿਹੜੀ ਆ ਦਵਾ ਰਹੇ ਔਰ 7 ਮਈ ਤੋਂ ਪੂਰੇ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ, ਪੰਜਾਬ ਦੇ ਹਰ ਪਿੰਡ ਵਿੱਚ ਸਾਡੇ ਜਿਹੜੇ ਹਲਕਾ ਇੰਚਾਰਜ ਨੇ, ਸਾਡੇ ਜਿਹੜੇ ਐਮਐਲਏ ਸਾਹਿਬ ਨੇ, ਸਾਡੇ ਜਿਹੜੇ ਮੰਤਰੀ ਸਾਹਿਬਾਨ ਨੇ, ਉਹ ਪਿੰਡਾਂ ਦੇ ਵਿੱਚ ਜਾਣਗੇ। ਅਸੀਂ ਨਸ਼ਾ ਵਿਰੋਧੀ ਯਾਤਰਾ ਜਿਹੜੀ ਹੈ ਉਹ ਸ਼ੁਰੂ ਕਰਾਂਗੇ, ਪਿੰਡਾਂ ਦੇ ਲੋਕਾਂ ਨੂੰ ਐਡਰੈਸ ਕਰਾਂਗੇ ਔਰ ਇਦਾਂ ਹੀ ਪਿੰਡਾਂ ਦੇ ਵਿੱਚ ਓਥ ਜਿਹੜੀ ਦਵਾਵਾਂਗੇ, ਤਾਂ ਜੋ ਅਸੀਂ ਸਮਝਦੇ ਹਾਂ ਕਿ ਬੇਸ਼ੱਕ ਅਸੀਂ ਬਹੁਤ ਕੰਮ ਕਰ ਲਿਆ, ਪਰ ਇਹਨੂੰ ਜੜ੍ਹਾਂ ਤੋਂ ਖਤਮ ਕਰਨ ਵਾਸਤੇ ਲੋਕਾਂ ਦਾ ਸਹਿਯੋਗ ਜਿਹੜਾ ਬਹੁਤ ਜ਼ਰੂਰੀ ਹੈ। ਤੇ ਅਸੀਂ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਹੈ, ਇਹ ਪੰਜਾਬ ਦੇ ਵਿੱਚ ਲੋਕ ਲਹਿਰ ਜਿਹੜੀ ਉਹ ਬਣਾਉਣੀ ਚਾਹੁੰਦੇ ਹਾਂ। ਉਹਦੇ ਤਹਿਤ ਇਹ ਮੀਟਿੰਗਾਂ ਕਰ ਰਹੇ ਹਾਂ। ਸੋ ਬਹੁਤ ਤੁਸੀਂ ਸਾਰਿਆਂ ਨੇ ਦੇਖਿਆ ਕਿ ਕਿੰਨਾ ਚੰਗਾ ਹੁੰਗਾਰਾ ਮਿਲ ਰਿਹਾ। ਮੈਂ ਕੱਲ੍ਹ ਫਿਰੋਜ਼ਪੁਰ ਗਿਆ ਸੀ, ਕੱਲ੍ਹ ਮੇਰੀ ਡਿਊਟੀ ਪਠਾਨਕੋਟ ਹੈ। ਕੱਲ੍ਹ ਵੀ ਮੈਂ ਤੇ ਕਟਾਰੂਚੱਕ ਜੀ ਨੇ ਇਕੱਠਿਆਂ ਪਠਾਨਕੋਟ ਹੋਣਾ। ਸੋ ਸਾਡਾ ਜਿੱਥੇ ਵੀ ਜਾ ਰਹੇ ਹਾਂ, ਬਹੁਤ ਹੀ ਅੱਛਾ ਰਿਸਪੌਂਸ ਹੈ ਤੇ ਮੈਨੂੰ ਪੂਰਨ ਆਸ ਹੈ, ਦਸਾਂ ਗੁਰੂਆਂ ਦੀ ਇਹ ਧਰਤੀ ਹੈ, ਪੀਰਾਂ ਫਕੀਰਾਂ ਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ, ਇਸ ਧਰਤੀ ਤੋਂ ਜਿਹੜਾ ਕਲੰਕ ਹੈ ਨਸ਼ਿਆਂ ਦਾ, ਇਹ ਅਸੀਂ ਜਲਦੀ ਦੂਰ ਕਰਾਂਗੇ।
ਦੋ ਇੰਪੈਕਟ ਸਾਹਮਣੇ ਆ ਰਹੇ ਨੇ ਜਿਹੜੀ ਤੁਸੀਂ ਇਹ ਸ਼ੁਰੂ ਕੀਤਾ ਹੈ। ਇਸ ਤੋਂ ਬਾਅਦ ਜਿਹੜੀ ਜੇਲ੍ਹਾਂ ਦੇ ਵਿੱਚ ਗ੍ਰਿਫਤਾਰੀ ਤੋਂ ਬਾਅਦ ਉੱਥੇ ਔਰ ਨਸ਼ਾ ਮੁਕਤੀ ਕੇਂਦਰਾਂ ਸਟਰੈਂਥਨਿੰਗ ਦੀ ਲੋੜ ਮਹਿਸੂਸ ਹੋ ਰਹੀ ਹੈ। ਫੋਰ ਐਗਜ਼ਾਮਪਲ, ਜੇ ਕਪੂਰਥਲੇ ਦੀ ਗੱਲ ਕਰੀਏ, 2500 ਦੇ ਅਗੇਂਸਟ ਤਕਰੀਬਨ 4500 ਬੰਦਾ ਜੇਲ੍ਹ 'ਚ ਹੋ ਚੱਲਾ ਹੈ। ਇਸੇ ਤਰ੍ਹਾਂ ਨਸ਼ਾ ਮੁਕਤੀ ਕੇਂਦਰ ਨੇ, ਕਿਉਂਕਿ ਜਿਹੜੇ ਕਰ ਰਹੇ ਨੇ, ਉਹਨਾਂ ਦੀ ਸਟਰੈਂਥਨਿੰਗ ਲਈ ਵੀ ਕੋਈ ਮੈਪ ਪਲਾਨ ਹੈ?
ਨਹੀਂ, ਨਹੀਂ, ਸਾਡਾ ਜਿਹੜਾ ਅਸੀਂ ਮਤਲਬ ਪਹਿਲਾਂ ਜਿਹੜੇ ਬਹੁਤ ਥੋੜ੍ਹੇ ਬੈੱਡ ਸੀਗੇ ਹਸਪਤਾਲਾਂ ਦੇ ਵਿੱਚ, ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ, ਸਾਡੇ ਮਹਿਕਮੇ ਨੇ, ਹੈਲਥ ਡਿਪਾਰਟਮੈਂਟ ਨੇ, ਸਾਡੇ ਮਾਨਯੋਗ ਮੰਤਰੀ ਸਾਹਿਬ ਡਾਕਟਰ ਬਲਬੀਰ ਜੀ ਨੇ 5000 ਬੈੱਡ ਜਿਹੜਾ ਪੰਜਾਬ ਦੇ ਵਿੱਚ ਅਸੀਂ ਵੱਖ-ਵੱਖ ਹਸਪਤਾਲਾਂ ਦੇ ਵਿੱਚ ਲਵਾਇਆ। ਤੇ ਹੁਣ ਅਸੀਂ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਜੇਲ੍ਹਾਂ ਦੇ ਵਿੱਚ ਵੀ ਜੇ ਕੋਈ ਬੰਦੇ ਜੇਲ੍ਹਾਂ ਦੇ ਵਿੱਚ ਵੀ ਇਦਾਂ ਦੇ ਗਏ ਆ ਜਿਨ੍ਹਾਂ ਨੂੰ ਇਲਾਜ ਦੀ ਲੋੜ ਆ, ਤਾਂ ਉਹਨਾਂ ਦਾ ਇਲਾਜ ਵੀ ਕਰਾਵਾਂਗੇ। ਕੋਈ ਬੰਦਾ ਇਦਾਂ ਦਾ ਪੰਜਾਬ 'ਚ ਜਿਹੜਾ ਵੀ ਇਲਾਜ ਕਰਾਉਣਾ ਚਾਹੁੰਦਾ ਹੋਊ, ਸਰ, ਉਹ ਇਹ ਨਹੀਂ ਕਹਿ ਸਕਦਾ ਕਿ ਮੈਂ ਇਲਾਜ ਕਰਾਉਣਾ ਚਾਹੁੰਦਾ ਤੇ ਸਰਕਾਰ ਨੇ ਮੇਰਾ ਇਲਾਜ ਨਹੀਂ ਕੀਤਾ। ਅਸੀਂ ਇਲਾਜ ਕਰਾਵਾਂਗੇ, ਚਾਹੇ ਉਹ ਬੰਦਾ ਜੇਲ੍ਹ 'ਚ ਹੈ, ਚਾਹੇ ਜੇਲ੍ਹ ਤੋਂ ਬਾਹਰ।
ਤੇ ਜੇਲ੍ਹਾਂ 'ਚ ਸਟਰੈਂਥ ਵੱਧ ਰਹੀ ਹੈ ਜੀ, ਜਿੱਦਾਂ ਮਤਲਬ 2500 ਕੈਦੀ ਰੱਖ ਸਕਦੇ ਹਾਂ, ਉੱਥੇ ਸੰਖਿਆ ਵੱਧ ਰਹੀ ਹੈ, ਉਹਨਾਂ ਨੂੰ ਵੀ ਕਿਸ ਤਰ੍ਹਾਂ ਡਾਇਵਰਟ ਕਰ?
ਨਹੀਂ, ਕੋਈ ਨਹੀਂ, ਉਹਨਾਂ ਨੂੰ ਵੀ ਕਰਾਂਗੇ ਅਸੀਂ। ਸਹਿਜ ਸਹਿਜੇ ਅਸੀਂ ਜੇਲ੍ਹਾਂ ਵੀ ਜਿਹੜੀਆਂ ਹੋਰ ਮਤਲਬ ਜਿਹੜੀਆਂ ਕਰਾਂਗੇ, ਪਰ ਫਿਲਹਾਲ ਓਕੇ ਆ, ਕੋਈ ਗੱਲ ਨਹੀਂ। ਥੋੜੀ ਜਿਹੀ ਵਧਿਆ ਕਪੈਸਿਟੀ ਉਹਦੀ, ਥੋੜੀ ਜਿਹੀ ਓਵਰ ਹੋਈ ਆ, ਬਟ ਠੀਕ ਚੱਲ ਰਿਹਾ, ਜੇਲ੍ਹਾਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ।
ਸਪਲਾਈ ਚੇਨ ਨੂੰ ਬ੍ਰੇਕ ਅਪ ਕਰਨ ਲਈ ਅਦਰ ਸਟੇਟਸ ਤੋਂ ਜਿਹੜੀ ਆ ਰਿਹਾ
ਨਹੀਂ, ਅਦਰ ਸਟੇਟ ਤੋਂ ਲਗਭਗ ਅਸੀਂ ਤੋੜਤਾ, ਪਰ ਪਾਕਿਸਤਾਨ ਕੰਟਰੀ ਜਿਹੜਾ ਸਾਡੇ ਬਾਰਡਰ ਵਾਲੇ ਜ਼ਿਲ੍ਹਿਆਂ ਦੇ ਵਿੱਚ, ਉਹ ਜਿਹੜਾ ਡਰੋਨ ਦੇ ਰਾਹੀਂ, ਉਹ ਜੇ ਕੁਝ ਥਾਵਾਂ ਤੇ ਸਾਨੂੰ ਸਮੱਸਿਆ ਜਿਹੜੀ ਇੱਧਰੋਂ ਸਟੇਟਾਂ 'ਚ ਆਉਂਦੀ ਸੀ, ਉਹ ਸਾਡੀ ਸਰਕਾਰ ਨੇ, ਸਾਡੀ ਪੁਲਿਸ ਨੇ ਜਿਹੜਾ ਉਹ ਅਸੀਂ ਲੱਕ ਤੋੜਤਾ ਉਹ।
ਨਸ਼ਿਆਂ ਦੀ ਰੋਕਥਾਮ ਦੇ ਲਈ ਜਿਹੜੇ ਜਗ੍ਹਾ ਜਗ੍ਹਾ ਓਟ ਸੈਂਟਰ ਬਣਾਏ ਗਏ ਸੀ, ਤੇ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਓਟ ਸੈਂਟਰਾਂ ਦਾ ਜਿਹੜਾ ਗਲਤ ਇਸਤੇਮਾਲ ਹੋ ਰਿਹਾ ਨੌਜਵਾਨਾਂ ਦੇ?
ਨਹੀਂ, ਉਹ ਵੀ ਅਸੀਂ ਹੁਣ ਚੈੱਕ ਕਰ ਰਹੇ ਹਾਂ। ਜਿਹੜੀਆਂ ਸ਼ਿਕਾਇਤਾਂ ਮਿਲੀਆਂ ਕਿ ਉੱਥੇ ਕੁਝ ਬੰਦੇ ਨਸ਼ੇ ਦੀ ਗੋਲੀ ਲੈ ਕੇ ਮੁੜ ਕੇ ਵੇਚ ਦਿੰਦੇ ਆ, ਉਹਦਾ ਸਾਰਾ ਹੱਲ ਕੱਢ ਰਹੇ। ਡਾਕਟਰ ਬਲਬੀਰ ਉਹਨਾਂ ਦੀ ਇਹੀ ਡਿਊਟੀ ਲਾਈ ਹੈ। ਉਹ ਥਾਂ ਥਾਂ ਤੇ ਹਸਪਤਾਲਾਂ 'ਚ ਜਾ ਰਹੇ ਆ, ਓਟ ਸੈਂਟਰਾਂ 'ਚ ਜਾ ਰਹੇ ਆ, ਨਸ਼ਾ ਛੁਡਾਊ ਕੇਂਦਰਾਂ ਦਾ ਦੌਰਾ ਕਰ ਰਹੇ ਆ। ਜਿੱਥੇ ਵੀ ਉਹ ਸਮੱਸਿਆ, ਸਮੱਸਿਆ ਦੂਰ।
ਤਰਨਤਾਰਨ ਦੇ ਵਿੱਚ ਇੱਕ ਆੜ੍ਹਤੀ ਦਾ ਕਤਲ ਹੋਇਆ, ਦੱਸਿਆ ਜਾ ਰਿਹਾ ਹੈ ਕਿ ਉਹਨੂੰ ਐਕਸਟੋਰਸ਼ਨ ਦੀ ਕਾਲ ਆਈ ਸੀ। ਕਪੂਰਥਲਾ ਦੇ ਵਿੱਚ ਵੀ ਇਹ ਬੜੀ ਸਮੱਸਿਆ ਹੈ, ਕਾਰੋਬਾਰੀਆਂ ਨੂੰ ਲਗਾਤਾਰ ਜਿਹੜੀਆਂ ਐਕਸਟੋਰਸ਼ਨ ਦੀਆਂ ਕਾਲਸ ਆ ਰਹੀਆਂ।
ਅੱਜ ਕਿੰਨੀ ਤਰੀਕ ਹੈ? 3। ਜਿਹਨੇ ਅੱਜ ਉੱਥੇ ਗੋਲੀ ਮਾਰੀ ਆ, 3 ਤਰੀਕ ਹੈ। ਮੈਨੂੰ ਆਪਣੀ ਪੁਲਿਸ ਦੇ ਉੱਤੇ ਮਾਣ ਹੈ ਕਿ ਬਸ ਅਗਲੇ 24 ਘੰਟਿਆਂ 'ਚ ਜਿਹੜੇ ਆ ਕਾਤਲ ਜਿਹੜੇ, ਬੜੀ ਮਾੜੀ ਗੱਲ ਹੋਈ, ਸਵੇਰੇ ਸਵੇਰੇ ਉਹਦੇ ਆੜ੍ਹਤੀ ਤੇ ਗੋਲੀ ਮਾਰੀ ਆ, ਅਸੀਂ ਫੜ ਲਾਂਗੇ। ਜਿਹੜੇ ਵੀ ਬੰਦੇ ਪੰਜਾਬ ਦੇ ਵਿੱਚ, ਚਾਹੇ ਗੈਂਗਸਟਰ ਨੇ, ਚਾਹੇ ਸਮਗਲਰ ਨੇ, ਸਰ, ਉਹਨਾਂ ਨੂੰ ਪੰਜਾਬ 'ਚ ਨਹੀਂ ਹੁਣ ਟਿਕਣ ਦਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਕੋਈ ਵੀ ਬੰਦਾ ਕਿ ਬੇਕਸੂਰ ਬੰਦੇ ਦਾ ਕਤਲ ਕਰਦਾ, ਕਿਸੇ ਤੇ ਗੋਲੀ ਚਲਾਉਂਦਾ, ਉਹਨੂੰ ਫੜ ਕੇ ਸਜ਼ਾ ਦੇਣ 'ਚ ਸਾਡੀ ਪੁਲਿਸ ਪੂਰੀ ਕਾਬਲ ਹੈ। ਔਰ ਤੁਸੀਂ ਦੇਖੋ, ਪਹਿਲੀ ਗੱਲ ਤਾਂ ਸ਼ਾਮ ਤੱਕ ਨਹੀਂ ਤੇ ਸਵੇਰ ਤੱਕ ਉਹ ਬੰਦੇ ਫੜ ਲਾਂਗੇ। ਜਿੱਥੇ ਜਿੱਥੇ ਵੀ ਇਦਾਂ ਦੀ ਵਾਰਦਾਤ ਹੁੰਦੀ, ਉਸੇ ਵੇਲੇ ਘੇਰਾ ਪਾ ਲਈਦਾ, ਕੋਈ ਚੱਕਰ ਨਹੀਂਗਾ। ਸਹਿਜੇ ਸਹਿਜੇ ਇਹ ਬਿਮਾਰੀ ਲੋਕਾਂ ਦੇ ਗਲੋਂ ਲੱਥ ਜੂਗੀ। ਇਹ ਬਿਮਾਰੀ ਪਿਛਲੇ 25-30 ਸਾਲਾਂ 'ਚ ਕਾਂਗਰਸ ਅਕਾਲੀ ਜਿਹੜੇ ਆ ਉਹ ਛੱਡ ਗਏ, ਉਹਦਾ ਇਲਾਜ ਕਰ ਰਹੇ ਆ, ਸਹਿਜੇ ਸਹਿਜੇ ਉਹਦਾ ਇਲਾਜ ਹੋ ਰਿਹਾ। ਇਸ ਕਰਕੇ ਸਭ ਗੈਂਗਸਟਰ, ਸਮਗਲਰ ਜਿਹੜੇ ਖਤਮ ਕਰ ਰਹੇ ਆ।
ਮੰਤਰੀ ਸਾਹਿਬ, ਹਰਿਆਣਾ ਲੀਗਲ ਪ੍ਰੋਸੀਡਿੰਗ ਵੱਲ ਵੱਧ ਰਿਹਾ ਪਾਣੀ ਦੇ ਮੁੱਦੇ ਨੂੰ ਲੈ ਕੇ, ਅੱਜ ਸਟੇਟ
ਵਾਧੇ ਕੋਈ ਨਹੀਂ, ਚੱਲ ਜੇ ਲੀਗਲ ਪ੍ਰੋਸੀਡਿੰਗ ਚੱਲ ਜੇ, ਅਸੀਂ ਵੀ ਜਾਵਾਂਗੇ। ਪਾਣੀ ਨਹੀਂ ਮਿਲਣਾ ਜੀ, ਭਾਵੇਂ ਜੋ ਮਰਜ਼ੀ ਹੋਵੇ। ਕੱਲ ਕਲੀਅਰ ਕਰਤਾ, ਆਲ ਪਾਰਟੀ ਮੀਟਿੰਗ ਦੇ ਵਿੱਚ ਕਲੀਅਰ ਹੋ ਗਿਆ ਕਿ ਅਸੀਂ ਪਾਣੀ ਦਾ ਇੱਕ ਤੁਪਕਾ ਨਹੀਂ ਦਿਆਂਗੇ ਜੀ। ਸਾਨੂੰ ਚਾਹੇ ਕਾਨੂੰਨੀ ਲੜਾਈ ਲੜਨੀ ਪਏ, ਜੇ ਜੇਲ੍ਹਾਂ ਭਰਨੀਆਂ ਪੈਣ, ਜੋ ਮਰਜ਼ੀ ਕਰਨਾ ਪਏ, ਸਾਡੇ ਕੋਲ ਨਾ ਪਾਣੀ ਹੈਗਾ, ਨਾ ਅਸੀਂ ਪਾਣੀ ਦੇਣਾ ਜੀ। ਇੱਕ ਦੋ ਟੁੱਕ ਗੱਲ।
ਵਿਰੋਧੀਆਂ ਦਾ ਕਹਿਣਾ ਜੇ ਐਕਟ 2021 ਨੂੰ ਚੱਜ ਨਾਲ ਪੇਸ਼ ਕੀਤਾ ਹੁੰਦਾ ਤਾਂ ਜਾਂ ਨੌਬਤ ਨਾ ਆਉਂਦੀ ਪਾਣੀ ਦੀ।
ਕਹਿੰਦੇ?
ਐਕਟ 2021 ਦੇ ਵਿੱਚ ਜੇ ਚੱਜ ਨਾਲ ਤੁਸੀਂ ਪੇਸ਼ ਹੋਏ ਹੁੰਦੇ, ਤੱਥ ਪੇਸ਼ ਰੱਖੇ ਹੁੰਦੇ, ਤਾਂ ਜਾਂ ਨੌਬਤ ਹੀ ਨਾ ਆਉਂਦੀ।
ਨਹੀਂ ਨਹੀਂ, ਕੋਈ ਇਦਾਂ ਦੀ ਗੱਲ ਨਹੀਂ। ਅਸੀਂ ਉਦੋਂ ਵੀ ਸਹੀ ਕੀਤਾ, ਅੱਜ ਵੀ ਸਹੀ ਕਰ ਰਹੇ ਹਾਂ ਔਰ ਅਸੀਂ ਇਹ ਨੌਬਤ ਨਹੀਂ ਆਉਣ ਦਿਆਂਗੇ। ਜਿੱਦਾਂ ਉਹਨਾਂ ਨੇ ਚੋਰੀ ਛੁਪੇ ਕੇਂਦਰ ਨੇ, ਬੀਜੇਪੀ ਨੇ ਚੋਰੀ ਛਿਪੇ ਸਰ ਉੱਥੇ ਰਾਤ ਮੀਟਿੰਗ ਕਰਕੇ, ਰਾਤ ਬੰਦਾ ਹਟਾ ਕੇ, ਰਾਤ ਡੈਮ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਸਰ, ਇਹ ਨਹੀਂ ਕਰਨ ਦਿਆਂਗੇ, ਭਾਵੇਂ ਜੋ ਮਰਜ਼ੀ।
ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਇਹਦਾ ਪ੍ਰਚਾਰ ਜ਼ਿਆਦਾ ਤੇ ਕੰਮ ਘੱਟ।
ਕਿਉਂ ਨਹੀਂ?
ਪੰਚਾਇਤਾਂ ਤੇ ਬੋਝ ਪੈ ਰਿਹਾ ਕਹਿੰਦੇ।
ਪੰਚਾਇਤਾਂ ਤੇ ਕਾਹਦਾ ਬੋਝ ਪਾ ਰਿਹਾ ਜੀ?
ਇਹ ਪ੍ਰਚਾਰ ਕਰਾਉਣ ਦਾ, ਪੋਸਟਰ ਲਗਾਉਣ ਦਾ।
ਕੋਈ ਗੱਲ ਨਹੀਂ, ਕੋਈ ਪੰਚਾਇਤ ਤੇ ਬੋਝ ਨਹੀਂ, ਕਿਸੇ ਪੰਚਾਇਤ ਨੂੰ ਬੋਝ ਨਹੀਂ, ਕੋਈ ਗੱਲ ਨਹੀਂ, ਨਾ ਹੀ ਕਿਸੇ ਪੰਚਾਇਤ ਤੇ ਬੋਝ ਪਾ ਰਹੇ ਆ। ਅਸੀਂ ਆਪ ਕਰ ਰਹੇ, ਸਰਕਾਰ ਕਰ ਰਹੀ ਹੈ।
ਪੋਸਟਰ, 200-200 ਪੋਸਟਰ ਪਿੰਡ
ਸਰ ਜੀ, ਸਭ ਕੁਝ ਸਰਕਾਰ ਕਰ ਰਹੀ ਹੈ, ਸਰਕਾਰ ਹਰ ਚੀਜ਼ ਕਰ ਰਹੀ ਹੈ, ਅਸੀਂ ਕਿਸੇ ਤੇ ਵੀ ਬੋਝ ਨਹੀਂ ਪਾਵਾਂਗੇ। ਬਟ ਪੰਚਾਇਤਾਂ ਦਾ ਸਹਿਯੋਗ ਲੈਣਾ ਬਹੁਤ ਜ਼ਰੂਰੀ ਹੈ। ਪਿੰਡਾਂ ਦੀਆਂ ਜਿਹੜੀਆਂ ਡਿਫੈਂਸ ਵਿਲੇਜ ਕਮੇਟੀਆਂ, ਉਹਨਾਂ ਦਾ ਸਹਿਯੋਗ ਲੈਣਾ ਬਹੁਤ ਜ਼ਰੂਰੀ ਹੈ। ਉਹ ਅਸੀਂ ਲੈ ਰਹੇ, ਬੋਝ ਨਹੀਂ ਕਿਸੇ ਤੇ ਬਣਾਂਗੇ, ਭਾਵੇਂ ਜੋ ਮਰਜ਼ੀ।
ਕਪੂਰਥਲਾ ਦੇ ਵਿੱਚ ਐਸੇ ਡਰੱਗ ਪੈਡਲਰ ਨੇ ਜਿਨ੍ਹਾਂ ਦੀਆਂ ਬਹੁ ਮੰਜ਼ਲਾ ਇਮਾਰਤਾਂ ਨੇ, ਹਾਲਾਂਕਿ ਅਜੇ ਤੱਕ ਤੇ ਇੱਕ ਦੋ ਮੰਜ਼ਲਾਂ ਤੱਕ ਹੀ ਗੱਲ ਪਹੁੰਚੀ ਹੈ, ਪਰ ਅਜਿਹੀਆਂ ਕੋਠੀਆਂ, ਆਲੀਸ਼ਾਨ ਕੋਠੀਆਂ ਜਿਹੜੀਆਂ ਆਮ ਬੰਦਾ ਐਕਸਪੈਕਟ ਵੀ ਨਹੀਂ ਕਰ ਸਕਦਾ ਆਪਣੀ ਜ਼ਿੰਦਗੀ ਦੇ ਵਿੱਚ, ਉਹਨਾਂ ਤੇ ਪੀਲਾ ਪੰਜਾ ਕਦੋਂ ਚੱਲਣ ਜਾ ਰਿਹਾ?
ਮੈਂ ਕਿਹਾ ਰੁਕੋ ਤੁਸੀਂ ਥੋੜਾ, ਹਰ ਇੱਕ ਤੇ ਪੀਲਾ ਪੰਜਾ ਚੱਲੂਗਾ ਜੀ, ਤੁਸੀਂ ਛੱਡ ਦਿਓ ਗੱਲ। ਕਾਨੂੰਨੀ ਕਈ ਪੇਚੀਦਾ ਹੈਗੇ, ਸਾਨੂੰ ਪਤਾ ਹੈ ਕਿੰਨਾਂ ਦੀਆਂ ਵੱਡੀਆਂ, ਕਿੰਨਾਂ ਦੀਆਂ ਛੋਟੀਆਂ। ਕਾਨੂੰਨੀ ਪ੍ਰਕਿਰਿਆ ਸਾਡੀ ਪੁਲਿਸ ਪੂਰੀ ਕਰ ਰਹੀ ਹੈ। ਬਖਸ਼ਾਂਗੇ ਨਹੀਂ ਕਿਸੇ ਨੂੰ। ਜਿਸ ਬੰਦੇ ਨੇ ਲੋਕਾਂ ਦੇ ਘਰਾਂ ਦੇ ਦੀਵੇ ਬੁਝਾ ਕੇ ਆਪਣੇ ਘਰ ਵੱਡੇ ਕੀਤੇ ਆ, ਉਹ ਸਭ ਢਾਹ ਢੇਰੀ ਕਰ
ਮੰਤਰੀ ਸਾਹਿਬ, ਮੰਤਰੀ ਸਾਹਿਬ, ਲਿਫਟਿੰਗ ਸਮੱਸਿਆ ਹੈ, ਅੱਜ ਵੀ ਸਮੱਸਿਆ ਹੈ ਲਿਫਟਿੰਗ।
ਨਾ, ਨਾ, ਆ ਜਾਓ, ਪਹਿਲਾਂ ਬੁਲਾਓ। ਆ ਜਾਓ, ਆ ਜਾਓ।
ਹੋਰ ਮੰਡੀਆਂ ਦੀ ਗੱਲ ਕਰੀਏ ਤਾਂ ਲਿਫਟਿੰਗ ਕਿਤੇ ਨਾ ਕਿਤੇ ਸਮੱਸਿਆ ਵਿੱਚ, ਬੇਸ਼ੱਕ ਜਿਹੜੀ ਖਰੀਦ ਪ੍ਰਕਿਰਿਆ ਪੂਰੀ ਹੋ ਗਈ ਹੈ, ਲਿਫਟਿੰਗ ਦੀ ਸਮੱਸਿਆ ਹਜੇ ਵੀ 3-3, 4-4 ਦਿਨ ਤੋਂ ਕਿਸਾਨ ਮੰਡੀ 'ਚ ਖੜਾ ਹੈ, ਲਿਫਟ ਨਹੀਂ।
ਨਹੀਂ, ਮੈਂ ਥੋੜਾ ਕਲੀਅਰ ਕਰ ਦਵਾਂ ਕਿ ਕਿਸਾਨ ਦੀ ਸਮੱਸਿਆ ਲਿਫਟਿੰਗ ਨਹੀਂ। ਕਿਸਾਨ ਦੀ ਦੋ ਲੋੜਾਂ ਹੁੰਦੀਆਂ ਮੰਡੀ ਦੇ ਨਾਲ। ਪਹਿਲੀ ਕਿਸਾਨ ਦੀ ਲੋੜ ਹੁੰਦੀ ਹੈ ਕਿ ਮੇਰੀ ਫਸਲ ਜਦੋਂ ਮੈਂ ਮੰਡੀ 'ਚ ਜਾਂਦਾ, ਟਾਈਮ ਸਿਰ ਚੱਕੀ ਜਾਵੇ, ਪਰਚੇਜ਼ ਕਰ ਲਈ ਜਾਵੇ। ਸੈਕੰਡ ਕਿਸਾਨ ਦੀ ਲੋੜ ਹੁੰਦੀ ਹੈ ਵੀ ਖਰੀਦੀ ਗਈ ਫਸਲ ਦਾ ਟਾਈਮ ਸਿਰ ਮੈਨੂੰ ਭੁਗਤਾਨ ਹੋ ਜਾਵੇ। ਇਹ ਦੋਨੋਂ ਗੱਲਾਂ ਬੜੀਆਂ ਮੈਰਿਟ ਤੇ। 119 ਲੱਖ ਐਮਟੀ ਆਈ ਹੈ, 118 ਲੱਖ ਅਸੀਂ ਖਰੀਦ ਲਈ ਹੈ। ਸੋ 24,725 ਕਰੋੜ ਰੁਪਈਆ ਕਿਸਾਨਾਂ ਦੇ ਖਾਤੇ 'ਚ ਡਿਲੀਵਰ ਕਰ ਦਿੱਤਾ। ਸੋ ਲਗਭਗ 6.5 ਲੱਖ ਕਿਸਾਨ ਮੰਡੀ 'ਚ ਆਇਆ। ਸੋ ਕਿਸਾਨ ਗੁੱਡ ਫੀਲ ਕਰ ਰਿਹਾ। ਕਿਸਾਨ ਮੰਡੀ 'ਚੋਂ ਵਿਹਲਾ ਕਰਕੇ ਘਰਾਂ ਨੂੰ ਤੋਰ ਦਿੱਤਾ, ਉਹਨੂੰ ਪੈਸੇ ਮਿਲ ਗਏ, ਉਹਦੀ ਫਸਲ ਖਰੀਦੀ ਗਈ। ਲਿਫਟਿੰਗ ਦਾ ਕੰਮ ਉਹ ਸਾਡਾ ਹੈਗਾ ਆ। ਸੋ ਲਿਫਟਿੰਗ 56 ਲੱਖ ਐਮਟੀ ਦੀ ਹੋ ਗਈ ਆ। ਮੇਰੇ ਖਿਆਲ ਹਫਤੇ ਦੇ ਵਿੱਚ ਵਿੱਚ ਬਾਕੀ ਕਰ ਲਈ।
ਠੀਕ, ਠੀਕ, ਠੀਕ।
Thank you.